ਭਾਜੀ ਨੂੰ ਨਾਲ ਲੈ ਕੇ ਟੱਪ ਉੱਥੇ ਖਾਲੀ ਕਰਾ ਦੇ।
ਆਹੋ, ਟੱਬ ਖਾਲੀ ਕਰਾ ਦਿੰਦੇ ਆ। ਉਹ ਕਿਹਾ ਮੈਂ ਨੀਸ਼ੇ ਪਾ ਚੱਲੀਏ, ਟੱਬ ਖਾਲੀ ਕਰਾ ਲਾ। ਆਹ ਦੇਖੋ ਪਾਣੀ ਤੇ ਬੰਨ ਲਾ ਰਹੇ ਆ। ਪਾਣੀ ਦੇਖੋ ਕਿੰਨੀ ਸਪੀਡ ਨਾਲ ਆ ਰਿਹਾ ਆ। ਠੀਕ ਹੈ ਜੀ, ਸੰਗੋਵਾਲ ਲੋਕ ਦੇਖੋ, ਇੱਧਰ ਵੀ ਬੀਬੀਆਂ, ਇੱਧਰ ਵੀ ਲੋਕ ਖੜੇ ਆ, ਚੱਕੜਿਆ ਥੱਲੇ। ਉਹ ਜੇਸੀਬੀ ਕੰਮ ਕਰ ਰਹੀ ਆ, ਪੈਰ ਖੁੱਭ ਗਏ ਸਾਰੇ ਹੀ ਉੱਥੇ। ਉਹ ਦੇਖੋ ਬੀਬੀਆਂ ਭਰ ਰਹੀਆਂ ਪਾਣੀ, ਪਾਣੀ ਬਚਣ ਲਈ ਸੱਚ ਰੇ- ਮਿੱਟੀ ਭਰ ਰਹੀ ਆ, ਰੇਤਾ ਪਾਣੀ ਕਹਿ ਤਾ। ਠੀਕ ਹੈ ਜੀ, ਉੱਦਾਂ ਦੇਖ ਕੇ ਦਿਮਾਗ ਘੁੰਮ ਗਿਆ ਵੀ ਪਾਣੀ ਇੰਨਾ ਆ। ਠੀਕ ਹੈ, ਤੇ ਦਿਮਾਗ ਨੂੰ ਹੋਰ ਤਰ੍ਹਾਂ ਹੁੰਦੀ ਆ, ਪਰ ਦੇਖੋ ਮਿਹਨਤ ਕਰ ਰਹੇ ਆ ਲੋਕ ਬਚਣ ਦੇ, ਪਾਣੀ ਤੋਂ ਬਚਣ ਦੇ ਮਾਰੇ। ਠੀਕ ਹੈ, ਪਾਣੀ ਹੋਰ ਸਪੀਡ ਆ, ਉਹ ਕਹਿੰਦੇ ਹੋਰ ਛੱਡ ਦਿੱਤਾ ਨੱਬੇ ਹਜ਼ਾਰ ਪਾਣੀ। ਠੀਕ ਹੈ, ਤੇ ਬਾਕੀ ਤੁਸੀਂ ਦੇਖੋ ਸਾਰਾ ਹੀ।